ਉਮਰ ਦੇ ਵਿੱਚ, ਪੁੱਤ, ਤੂੰ ਜਪੁਜੀ ਸਾਹਿਬ ਦਾ ਪਾਠ ਕਰ ਲਿਆ? ਤੇ ਉਹ ਪ੍ਰੋਫੈਸਰ ਪੂਰਨ ਸਿੰਘ ਜੀ ਦੱਸਦੇ ਨੇ, ਮੈਨੂੰ ਬੜੀ ਇਰੀਟੇਸ਼ਨ ਹੁੰਦੀ ਸੀ। ਪੁੱਤ, ਤੂੰ ਸਾਰਾ ਕੁਝ ਰੱਖ ਲਿਆ? ਕਹਿੰਦਾ, ਮਾਤਾ, ਹੁਣ ਮੈਨੂੰ ਛੁੱਟੀ ਦੇ, ਹੁਣ ਮੈਂ ਚੜ੍ਹਨ ਲੱਗਾ ਟ੍ਰੇਨ ਤੇ। ਮਾਤਾ ਇੱਕ ਛੋਟੇ ਜਿਹੇ ਲਿਫਾਫੇ ਦੇ ਵਿੱਚ ਗੁਟਕਾ ਸਾਹਿਬ ਲੈ ਕੇ ਆਉਂਦੀ। ਪੂਰਨ ਸਿੰਘ ਜੀ ਜਦੋਂ ਆਪਣੇ ਸ਼ਹਿਰ ਦੇ ਵਿੱਚ ਜਾਪਾਨ ਦੀ ਧਰਤੀ ਤੇ ਪੜ੍ਹਾਈ ਕਰਨ ਜਾਂਦੇ ਹਨ, ਉੱਥੇ ਹੀ ਉਹ ਲਿਫਾਫਾ ਜਿਵੇਂ ਲੈ ਕੇ ਜਾਂਦੇ ਹਨ, ਉੱਥੇ ਹੀ ਉਹ ਪੜਾ ਰਹਿੰਦਾ। ਮਾਤਾ ਬਹੁਤ ਖੁਸ਼ ਹੁੰਦੀ ਹੈ, ਮੇਰਾ ਪੁੱਤ ਆਉਣ ਲੱਗਾ ਹੈ, ਕਿੰਨਾ ਵੱਡਾ ਦਾੜ੍ਹਾ ਹੋਊਗਾ, ਕਿੱਦਾਂ ਦਸਤਾਰ ਸਜਾਊਗਾ, ਅੱਜ ਮੇਰਾ ਪੁੱਤ ਆਉਣ ਲੱਗਾ ਹੈ। ਪੁੱਤ, ਮੈਂ ਤੇਰੇ ਵਾਸਤੇ ਨਹੀਂ ਰੋਂਦੀ, ਮੈਂ ਤੇਰੇ ਵਾਸਤੇ ਨਹੀਂ ਰੋਂਦੀ, ਮੈਂ ਤਾਂ ਗੁਰੂ ਨਾਨਕ ਦੇ ਚਰਨਾਂ 'ਚ ਅਰਦਾਸ ਕਰਕੇ ਰੋਂਦੀ ਹਾਂ ਕਿ ਮੇਰੀ ਪਰਵਰਿਸ਼ ਹਾਰ ਸਕਦੀ ਹੈ, ਤੇਰੀ ਜਪਜੀ ਨਹੀਂ ਹਾਰ ਸਕਦੀ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਪ੍ਰੋਫੈਸਰ ਪੂਰਨ ਸਿੰਘ ਜੀ ਦੇ ਸਰ ਤੇ ਹੱਥ ਫੇਰਿਆ, ਕਿਹਾ, ਪੂਰਨ ਸਿੰਘ, ਇਹ ਤੇਰੇ ਜਿਹੜੇ ਕੇਸ ਸੀ, ਲੱਗਦਾ ਹੈ ਮਾਂ ਨੇ ਬਹੁਤ ਪਿਆਰ ਨਾਲ ਸਾਂਭੇ ਹੋਏ ਸੀ। ਆਪਣੇ ਬੱਚਿਆਂ ਨੂੰ ਸਵੇਰੇ ਅੰਮ੍ਰਿਤ ਵੇਲੇ ਉਠਾਉਣ ਦੀ ਕੋਸ਼ਿਸ਼ ਕਰੋ, ਭਾਵੇਂ 5 ਮਿੰਟ ਹੋਣ। ਉਸ 5 ਮਿੰਟ ਤੋਂ ਕਦੋਂ ਉਹ 2 ਘੰਟੇ ਬੈਠਣਗੇ, ਤੁਹਾਨੂੰ ਪਤਾ ਨਹੀਂ ਲੱਗੂਗਾ। ਤੁਸੀਂ ਆਪਣੇ ਬੱਚਿਆਂ ਨੂੰ ਸਿਮਰਨ ਨਾਲ ਜੋੜਨਾ ਹੈ। ਪੰਥ ਦੇ ਮਹਾਨ ਵਿਦਵਾਨ ਹੋਏ ਸਨ ਪ੍ਰੋਫੈਸਰ ਪੂਰਨ ਸਿੰਘ ਜੀ, ਤੁਸੀਂ ਜਾਣਦੇ ਵੀ ਹੋਣੇ। ਉਹ ਕਹਿੰਦੇ ਆ, ਜਦੋਂ ਮੈਂ ਛੋਟੀ ਉਮਰ ਦੇ ਵਿੱਚ ਸੀਗਾ ਤੇ ਮੇਰੀ ਮਾਤਾ ਬਾਰ-ਬਾਰ ਮੈਨੂੰ ਪੁੱਛਦੀ ਸੀ ਛੋਟੀ ਉਮਰ ਦੇ ਵਿੱਚ, ਪੁੱਤ, ਤੂੰ ਜਪੁਜੀ ਸਾਹਿਬ ਦਾ ਪਾਠ ਕਰ ਲਿਆ? ਤੇ ਉਹ ਪ੍ਰੋਫੈਸਰ ਪੂਰਨ ਸਿੰਘ ਜੀ ਦੱਸਦੇ ਨੇ, ਮੈਨੂੰ ਬੜੀ ਇਰੀਟੇਸ਼ਨ ਹੁੰਦੀ ਸੀ ਬਈ ਮੈਂ ਰੋਜ਼ ਪਾਠ ਕਰਦਾ ਤੇ ਮੇਰੀ ਮਾਂ ਰੋਜ਼ ਮੈਨੂੰ ਪੁੱਛਦੀ ਹੈ। ਤੇ ਉਹ ਕਹਿੰਦਾ ਸੀ, ਮਾਤਾ ਜੀ, ਮੈਂ ਆਪਣਾ ਪਾਠ ਕਰ ਲਿਆ। ਅਗਲੇ ਦਿਨ ਫਿਰ ਮਾਂ ਨੇ ਇਹੀ ਪੁੱਛਣਾ, ਪੁੱਤ, ਆਪਣਾ ਜਪੁਜੀ ਸਾਹਿਬ ਦਾ ਪਾਠ ਕਰ ਲਿਆ? ਅਗਲੇ ਦਿਨ ਫਿਰ ਪੁੱਤਰ ਨੇ ਇਹੀ ਜਵਾਬ ਦੇਣਾ। ਚਲੋ ਜੀ, ਇਹ ਸਿਲਸਿਲਾ ਚੱਲਦਾ ਰਿਹਾ। ਜਦੋਂ ਪੁੱਤਰ ਵੱਡਾ ਹੋਇਆ ਤੇ ਵਿਦੇਸ਼ ਕੀ ਧਰਤੀ ਤੇ ਪ੍ਰੋਫੈਸਰ ਪੂਰਨ ਸਿੰਘ ਜੀ ਨੇ ਪੜ੍ਹਨ ਵਾਸਤੇ ਜਾਣਾ ਸੀ ਤੇ 2 ਦਿਨ ਰਹਿ ਗਏ ਸੀ, ਉਹਨਾਂ ਦੀ ਟ੍ਰੇਨ ਬੁੱਕ ਸੀ। ਤੇ ਮਾਤਾ ਫਿਰ ਪੁੱਛਦੀ ਹੈ, ਪੁੱਤਰ, ਤੂੰ ਆਪਣੀ ਸਾਰੀ ਪੈਕਿੰਗ ਕਰ ਲਈ, ਕੁਛ ਰਹਿ ਤਾਂ ਨਹੀਂ? ਉਹ ਕਹਿੰਦਾ ਹੈ, ਮਾਤਾ, ਹੁਣ ਮੈਂ ਵੱਡਾ ਹੋ ਗਿਆ, ਹੁਣ ਮੈਨੂੰ ਬਖਸ਼ ਦੇ। ਹੁਣ ਤੂੰ ਬਾਰ-ਬਾਰ ਮੇਰੇ ਕੋਲੋਂ ਆ ਜਾਂਦੀ ਹੈ ਤੇ ਬਾਰ-ਬਾਰ ਪੁੱਛਦੀ ਹੈ, ਕੁਛ ਰਹਿ ਤਾਂ ਨਹੀਂ ਗਿਆ, ਸਾਰਾ ਪੈਕਿੰਗ ਹੋ ਗਈ ਹੈ?
ਤੇ ਵੇਖੋ, ਮਾਂ ਦਾ ਤਾਂ ਫਰਜ਼ ਹੁੰਦਾ ਹੈ। ਤੇ ਜਦੋਂ ਇੱਕ ਰਾਤ ਪਹਿਲਾਂ ਉਹਨਾਂ ਦੇ ਜਾਣ ਦੀ ਘੜੀ ਆਂਦੀ ਹੈ ਤੇ ਮਾਤਾ ਉਹਨਾਂ ਦੇ ਕੋਲੋਂ ਫਿਰ ਆਂਦੀ ਹੈ, ਆ ਕੇ ਪੁੱਛਦੀ ਹੈ, ਪੁੱਤ, ਤੂੰ ਸਾਰਾ ਸਮਾਨ ਰੱਖ ਲਿਆ? ਤੇਰੇ ਕੋਲੋਂ ਕੁਝ ਛੁੱਟਿਆ ਤਾਂ ਨਹੀਂ? ਤੇ ਉਹ ਫਿਰ ਕਹਿੰਦੇ ਆ, ਮਾਤਾ, ਹੁਣ ਤੂੰ ਮੈਨੂੰ ਬਖਸ਼ ਦੇ, ਹੁਣ ਸੋ ਜਾ ਜਾ ਕੇ, ਮੇਰੀ ਕੱਲ ਟ੍ਰੇਨ ਹੈ ਤੇ ਮੈਨੂੰ ਜਾਣ ਦੇ। ਤੇ ਚਲੋ ਜੀ, ਜਦੋਂ ਸਵੇਰੇ ਦਾ ਵੇਲਾ ਆਇਆ ਤੇ ਸਾਰੇ ਜਦੋਂ ਰਿਸ਼ਤੇਦਾਰ ਉੱਥੇ ਖੜ ਕੇ ਉਹਦੀ ਵੇਟ ਕਰਦੇ ਆ, ਹੁਣ ਟ੍ਰੇਨ ਆਉਣ ਲੱਗੀ ਹੈ। ਤੇ ਮਾਤਾ ਟ੍ਰੇਨ ਦੀ ਜਦੋਂ ਆਵਾਜ਼ ਸੁਣਦੀ ਹੈ, ਹੁਣ ਟ੍ਰੇਨ ਆਉਣ ਲੱਗੀ ਹੈ, ਮਾਤਾ ਫਿਰ ਪੁੱਛਦੀ ਹੈ, ਪੁੱਤ, ਤੂੰ ਸਾਰਾ ਕੁਝ ਰੱਖ ਲਿਆ? ਕਹਿੰਦਾ, ਮਾਤਾ, ਹੁਣ ਮੈਨੂੰ ਛੁੱਟੀ ਦੇ, ਹੁਣ ਮੈਂ ਚੜਨ ਲੱਗਾ ਟ੍ਰੇਨ ਤੇ। ਮਾਤਾ ਇੱਕ ਛੋਟੇ ਜਿਹੇ ਲਿਫਾਫੇ ਦੇ ਵਿੱਚ ਗੁਟਕਾ ਸਾਹਿਬ ਲੈ ਕੇ ਆਂਦੀ ਹੈ। ਕਹਿੰਦੀ ਆ, ਪੁੱਤ, ਜਿਹੜਾ ਕੁਝ ਰੱਖਣਾ ਸੀ ਉਹ ਤਾਂ ਤੂੰ ਭੁੱਲ ਹੀ ਗਿਆ, ਉਹ ਤਾਂ ਤੇਰੇ ਯਾਦ ਹੀ ਨਹੀਂ ਹੈ, ਤੇ ਤੂੰ ਤਾਂ ਜਪਜੀ ਛੱਡ ਕੇ ਚੱਲਾ ਹੈ। ਤੇ ਮਾਤਾ ਨੇ ਪ੍ਰੋਫੈਸਰ ਪੂਰਨ ਸਿੰਘ ਜੀ ਨੂੰ ਉਹ ਲਿਫਾਫਾ ਫੜਾਤਾ। ਪ੍ਰੋਫੈਸਰ ਪੂਰਨ ਸਿੰਘ ਜੀ ਜਦੋਂ ਆਪਣੇ ਸ਼ਹਿਰ ਦੇ ਵਿੱਚ ਜਾਪਾਨ ਦੀ ਧਰਤੀ ਤੇ ਪੜ੍ਹਾਈ ਕਰਨ ਜਾਂਦੇ ਹਨ, ਉੱਥੇ ਹੀ ਉਹ ਲਿਫਾਫਾ ਜਿਵੇਂ ਲੈ ਕੇ ਜਾਂਦੇ ਹਾਂ, ਉੱਥੇ ਹੀ ਉਹ ਪੜਾ ਰਹਿੰਦਾ ਹੈ। ਕਦੇ ਨਹੀਂ ਉਹਨਾਂ ਨੇ ਕੱਢਿਆ। ਉਹਦੇ ਬਾਅਦ ਉਹ ਸੰਨਿਆਸੀਆਂ ਦਾ ਪਹਿਰਾ ਉਹਨਾਂ ਦੇ ਉੱਤੇ ਹੋ ਜਾਂਦਾ ਹੈ। ਜਦੋਂ ਸੰਨਿਆਸੀਆਂ ਦਾ ਪਹਿਰਾ ਹੋ ਜਾਂਦਾ, ਉਹ ਕੇਸ਼ ਕਤਲ ਕਰਾ ਲਏ ਉਹਨਾਂ ਨੇ। ਜਦੋਂ ਪੜ੍ਹਾਈ ਪੂਰੀ ਹੁੰਦੀ ਹੈ, ਉਹਦੇ ਬਾਅਦ ਉਹ ਮਾਂ ਨੂੰ ਇੱਕ ਸੰਦੇਸ਼ ਲਿਖਦੇ ਹਨ, ਮੈਂ ਆਉਣ ਲੱਗਾ ਹਾਂ। ਮਾਤਾ ਬਹੁਤ ਖੁਸ਼ ਹੁੰਦੀ ਹੈ, ਮੇਰਾ ਪੁੱਤ ਆਉਣ ਲੱਗਾ ਹੈ, ਕਿੰਨਾ ਵੱਡਾ ਦਾੜਾ ਹੋਊਗਾ, ਕਿੱਦਾਂ ਦਸਤਾਰ ਸਜਾਊਗਾ, ਅੱਜ ਮੇਰਾ ਪੁੱਤ ਆਉਣ ਲੱਗਾ ਹੈ। ਤੇ ਜਦੋਂ ਮਾਤਾ ਸਟੇਸ਼ਨ ਤੇ ਪਹੁੰਚਦੀ ਹੈ ਤੇ ਕੀ ਵੇਖਦੀ ਹੈ? ਮੇਰਾ ਪੁੱਤ ਤਾਂ ਮੋਨਾ ਹੈ, ਇਹਦੇ ਉੱਤੇ ਤਾਂ ਸੰਨਿਆਸੀਆਂ ਨੇ ਪਹਿਰਾ ਪਾ ਲਿਆ। ਤੇ ਜਾ ਕੇ ਰੋਈ ਜਾਵੇ, ਰੋਈ ਜਾਵੇ। ਤੇ ਉਹ ਉਹਨਾਂ ਦਾ ਪੁੱਤ ਕਹਿੰਦਾ ਹੈ, ਮਾਤਾ, ਤੂੰ ਰੋਈ ਜਾਂਦੀ ਹੈ, ਹੁਣ ਮੈਂ ਇੰਨਾ ਵੱਡਾ ਵਿਦਵਾਨ ਬਣ ਕੇ ਆਇਆ ਹਾਂ ਤੇ ਤੂੰ ਰੋਈ ਜਾਂਦੀ ਹੈ, ਰੋਈ ਜਾਂਦੀ ਹੈ। ਮਾਤਾ ਕਹਿੰਦੀ ਹੈ, ਪੁੱਤ, ਮੈਂ ਤੇਰੇ ਵਾਸਤੇ ਨਹੀਂ ਰੋਂਦੀ, ਮੈਂ ਤੇਰੇ ਵਾਸਤੇ ਨਹੀਂ ਰੋਂਦੀ, ਮੈਂ ਤਾਂ ਗੁਰੂ ਨਾਨਕ ਦੇ ਚਰਨਾਂ 'ਚ ਅਰਦਾਸ ਕਰਕੇ ਰੋਂਦੀ ਹਾਂ ਕਿ ਮੇਰੀ ਪਰਵਰਿਸ਼ ਹਾਰ ਸਕਦੀ ਹੈ, ਤੇਰੀ ਜਪਜੀ ਨਹੀਂ ਹਾਰ ਸਕਦੀ, ਤੇ ਮੈਂ ਅਰਦਾਸ ਕਰਕੇ ਰੋਂਦੀ ਹਾਂ। ਤੇ ਦੇਖੋ ਮਾਤਾ ਨੇ ਕੀ ਕੀਤਾ। ਮਾਤਾ ਨੇ ਕਿਹਾ, ਹੁਣ ਪੁੱਤ ਤੂੰ ਅੱਜ ਤੋਂ ਮੇਰਾ ਕੋਈ ਪੁੱਤ ਨਹੀਂ ਹੈਗਾ। ਜੇ ਤੂੰ ਕੇਸ਼ ਹੀ ਕਤਲ ਕਰਵਾ ਲਏ, ਜੇ ਤੂੰ ਸਿੱਖੀ ਨੂੰ ਹੀ ਛੱਡ ਗਿਆ, ਜੇ ਤੂੰ ਆਪਣੇ ਗੁਰੂ ਦੇ ਸਿਧਾਂਤ ਨੂੰ ਛੱਡ ਗਿਆ, ਤੇ ਤੂੰ ਮੇਰਾ ਪੁੱਤ ਨਹੀਂ ਹੋ ਸਕਦਾ। ਤੇ ਮਾਤਾ ਵਾਪਸ ਮੁੜ ਜਾਂਦੀ ਹੈ। ਤੇ ਜਿਹੜੇ ਪ੍ਰੋਫੈਸਰ ਪੂਰਨ ਸਿੰਘ ਜੀ, ਉਹ ਟ੍ਰੇਨ ਦੇ ਵਿੱਚ ਬਹਿ ਕੇ ਵਾਪਸ ਚਲੇ ਜਾਂਦੇ ਹਨ। ਇੱਕ ਦਿਨ ਬਹੁਤ ਵੱਡਾ ਸੰਮੇਲਨ ਸੀ ਉੱਥੇ ਉਹਨਾਂ ਨੂੰ ਬੜੀ ਵੱਡੀ ਜਿਹੜੀ ਗੋਸ਼ਟੀ ਹੁੰਦੀ ਹੈ ਵਿਦਵਾਨਾਂ ਦੀ, ਉੱਥੇ ਬੁਲਾਇਆ ਜਾਂਦਾ ਹੈ। ਬਹੁਤ ਵੱਡੇ ਸਾਰੇ ਪ੍ਰਚਾਰਕ ਹੋਣ ਤੋਂ ਕਾਰਨ ਉਹਨਾਂ ਨੂੰ ਇੱਕ ਕਮਰਾ ਦਿੱਤਾ ਜਾਂਦਾ ਹੈ ਛੋਟਾ ਜਿਹਾ, ਉਹਦੇ ਵਿੱਚ ਦੋ ਪ੍ਰਚਾਰਕ ਠਹਿਰਦੇ ਨੇ। ਤੇ ਜਦੋਂ ਉਹ ਉਹਨਾਂ ਦੇ ਨਾਲ ਠਹਿਰਦੇ ਨੇ, ਗੁਰਸਿੱਖ ਦਾ ਫਰਜ਼ ਹੁੰਦਾ ਹੈ ਸਵੇਰੇ ਅੰਮ੍ਰਿਤ ਵੇਲੇ ਉੱਠਣਾ। ਤੇ ਜਦੋਂ ਉੱਠਦੇ ਨੇ ਤੇ ਪ੍ਰੋਫੈਸਰ ਪੂਰਨ ਸਿੰਘ ਜੀ ਆਰਾਮ ਨਾਲ ਦੇਖਦੇ ਹਨ, ਬਈ ਇਹ ਅੰਮ੍ਰਿਤ ਵੇਲੇ ਉੱਠ ਗਿਆ ਹੈ ਤੇ ਕਿਵੇਂ ਮੈਂ ਵੀ ਉੱਠਦਾ ਸੀ। ਤੇ ਜਦੋਂ ਉਹਨਾਂ ਨੇ ਨਿਤਨੇਮ ਸ਼ੁਰੂ ਕੀਤਾ, ਜਪੁਜੀ ਸਾਹਿਬ ਸ਼ੁਰੂ ਕੀਤਾ, ਤੇ ਉਹ ਜਦੋਂ ਲਾਸਟ ਦਾ ਜਿਹੜਾ ਪੰਕਤੀ ਸੀ ਉਹ ਜਦੋਂ ਉਚਾਰਨ ਕਰਨ ਲੱਗੇ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਤੇ ਉਹਨਾਂ ਨੂੰ ਆਪਣਾ ਟਾਈਮ ਯਾਦ ਆ ਗਿਆ। ਤੇ ਜਦੋਂ ਉਹ ਗੁਰਸਿੱਖ ਨੇ ਆਪਣਾ ਨਿਤਨੇਮ ਕੀਤਾ, ਉਹਦੇ ਬਾਅਦ ਜਦੋਂ ਪ੍ਰੋਫੈਸਰ ਪੂਰਨ ਸਿੰਘ ਜੀ ਦੇ ਸਰ ਤੇ ਹੱਥ ਫੇਰਿਆ, ਕਿਹਾ, ਪੂਰਨ ਸਿੰਘ, ਇਹ ਤੇਰੇ ਜਿਹੜੇ ਕੇਸ ਸੀ, ਲੱਗਦਾ ਹੈ ਮਾਂ ਨੇ ਬਹੁਤ ਪਿਆਰ ਨਾਲ ਸਾਂਭੇ ਹੋਏ ਸੀ। ਇੰਨਾ ਕਹਿੰਦੇ ਹੀ ਪੂਰਨ ਸਿੰਘ ਜੀ ਨੂੰ ਆਪਣੀ ਮਾਂ ਦੀ ਸਾਰੀ ਗੱਲਾਂ ਯਾਦ ਆ ਗਈਆਂ, ਬਈ ਮੇਰੀ ਮਾਂ ਕਿਵੇਂ ਮੈਨੂੰ ਕਹਿੰਦੀ ਸੀ, ਪੁੱਤ ਜਪੁਜੀ ਸਾਹਿਬ ਕਰ ਲਿਆ? ਤੇ ਪੂਰਨ ਸਿੰਘ ਜੀ ਨੂੰ ਇਹ ਸਾਰੀ ਗੱਲ ਦਾ ਅਹਿਸਾਸ ਹੋਇਆ। ਉਹ ਬਾਅਦ 'ਚ ਆਪਣੀ ਮਾਂ ਦੇ ਚਰਨਾਂ 'ਚ ਆ ਕੇ ਮਾਫੀ ਮੰਗੀ। ਉਹਦੇ ਬਾਅਦ ਉਹਨਾਂ ਨੇ ਕੇਸ਼ ਬੜ੍ਹਾਏ, ਉਹ ਸਿੰਘ ਸਜੇ। ਅੱਜ ਵੇਖੋ, ਉਹਨਾਂ ਨੂੰ ਪੂਰੇ ਸਮਾਜ ਦੇ ਵਿੱਚ ਵੱਡਾ ਵਿਦਵਾਨ ਕਿਹਾ ਜਾਂਦਾ ਹੈ। ਲੇਕਿਨ ਇੱਥੇ ਗੌਰ ਕਰਨ ਵਾਲੀ ਗੱਲ ਇਹ ਹੈ, ਜੇ ਉਹ ਮਾਤਾ ਉਹਨੂੰ ਵਾਪਸ ਨਾ ਤੋਰਦੀ, ਜੇ ਉਹ ਮਾਤਾ ਜਪਜੀ ਤੇ ਵਿਸ਼ਵਾਸ ਨਾ ਕਰਦੀ, ਤੇ ਉਹਦਾ ਪੁੱਤਰ ਕਿੱਥੇ ਹੋਣਾ ਸੀ? ਉਹਦੇ ਪੁੱਤਰ ਨੇ ਭਟਕ ਜਾਣਾ ਸੀ। ਤੇ ਅੱਜ ਮੈਂ ਤਾਂ ਆਪ ਜੀ ਨੂੰ ਸਾਖੀ ਸੁਣਾਈ ਹੈ ਕਿ ਮਾਂ ਤੋਂ ਵੱਡਾ ਗੁਰੂ ਇਸ ਧਰਤੀ ਤੇ ਪੈਦਾ ਹੀ ਨਹੀਂ ਹੋਇਆ। ਤੇ ਮਾਵਾਂ ਨੂੰ ਆਪਣੇ ਬੱਚਿਆਂ ਨੂੰ ਸਿੱਖੀ ਸਿਧਾਂਤ ਦੇ ਨਾਲ ਜੋੜਨਾ ਚਾਹੀਦਾ ਹੈ, ਕਿਉਂਕਿ ਇਹ ਧਨ ਦੌਲਤ ਤਾਂ ਇੱਥੇ ਹੀ ਰਹਿ ਜਾਣੀ ਹੈ, ਲੇਕਿਨ ਜੇ ਆਪਾਂ ਆਪਣੇ ਬੱਚਿਆਂ ਨੂੰ ਸਿੱਖੀ ਸਿਧਾਂਤ ਦੇ ਨਾਲ ਜੋੜਦੇ ਹਾਂ ਤੇ ਆਪਾਂ ਆਪਣਾ ਫਰਜ਼ ਪੂਰਾ ਕਰਦੇ ਹਾਂ ਸ਼ਹੀਦਾਂ ਦੇ ਪ੍ਰਤੀ, ਗੁਰੂ ਸਾਹਿਬ ਜੀ ਦੇ ਪ੍ਰਤੀ, ਗੁਰੂ ਸਾਹਿਬ ਜੀ ਦੇ ਫਲਸਫੇ ਦੇ ਪ੍ਰਤੀ, ਇਸ ਦਸਤਾਰ ਦੇ ਪ੍ਰਤੀ, ਦੇਸ਼ ਵਾਸਤੇ, ਧਰਮ ਵਾਸਤੇ, ਮਾਨਵਤਾ ਵਾਸਤੇ, ਆਪਣੇ ਸਿਧਾਂਤ ਵਾਸਤੇ ਅਸੀਂ ਵੀ ਕੁਝ ਕਰੀਏ। ਤੇ ਇਸ ਸ਼ਹਾਦਤ ਦਾ ਜਿਹੜਾ ਸਮਾਗਮ ਇੱਥੇ ਰੱਖਾ ਗਿਆ ਹੈ, ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਪ੍ਰਬੰਧਕ ਕਮੇਟੀ ਦਾ ਤੇ ਮੈਂ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਦੀ ਹਾਂ ਇਸ ਕਦਮ ਨੂੰ ਕਿ ਅੱਜ 31 ਦਸੰਬਰ ਦਾ ਜਿਹੜਾ ਦਿਨ ਪ੍ਰਬੰਧਕ ਕਮੇਟੀ ਦੁਆਰਾ ਮਨਾਇਆ ਗਿਆ, ਇਹ ਸਰਾਹਨਾ ਕਰਨ ਯੋਗ ਹੈ। ਅੱਜ ਥਾਂ ਥਾਂ ਤੇ ਨਏ ਸਾਲ ਦੀ ਵਧਾਈਆਂ ਦੇ ਰਹੇ ਹਾਂ, ਲੇਕਿਨ ਅੱਜ ਵੀ ਆਪਾਂ ਇੱਥੇ ਬਹਿ ਕੇ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ।